ਅਸੀਂ ਆਪਣੇ ਪੈਸੇ ਲੈਣ ਵਾਸਤੇ ਸੜਕਾਂ ਤੇ ਬੈਠੇ ਆ। ਸਿੱਧੀ ਆਰ-ਪਾਰ ਦੀ ਲੜਾਈ ਆ। ਦੇਖੋ, ਹੁਣ ਸੋਚਣੇ ਸਮਝਣ ਵਾਲਾ ਗੱਲ ਕੋਈ ਨਹੀਂ। ਜਿਹੜਾ ਉੱਥੇ ਆਇਆ ਉਹਨੂੰ ਲੰਮਾ ਵੀ ਪਾਵਾਂਗੇ, ਫੜ ਕੇ ਬੰਨਾਂਗੇ ਵੀ। ਇਹਨਾਂ ਨੂੰ ਸਬਕ ਸਿਖਾਵਾਂਗੇ। ਜਿਹੜਾ ਅੱਖ ਕਰਕੇ ਦੇਖੂਗਾ ਉਹਦੀ ਅੱਖ ਕੱਢਾਂਗੇ, ਜਿਹੜਾ ਲੱਤ ਪਰੂਗਾ ਉਹਦੀ ਲੱਤ ਵੱਢਾਂਗੇ। ਮਤਲਬ ਆਰ-ਪਾਰ ਦੀ ਲੜਾਈ ਲੜਾਂਗੇ, ਜ਼ਮੀਨ ਤੇ ਇਹਨਾਂ ਨੂੰ ਕਬਜ਼ਾ ਨਹੀਂ ਕਰਨ ਦਿੰਦੇ। ਸੀਐਮ ਸਾਹਿਬ ਕਹਿੰਦੇ ਜਾਲੀ ਕਿਸਾਨ ਆ, ਉਹ ਦੱਸੋ ਤੁਹਾਡੀ ਨਿਗਾਹ 'ਚ ਫਰਕ ਪੈ ਗਿਆ?
ਆ ਸਾਡੇ ਤਿੰਨ ਚਾਰ ਮੰਤਰੀ ਬੈਠੇ ਆ, ਉਹ ਕਹਿੰਦੇ ਝੋਨੇ ਦੀ ਫਸਲ ਦੀ ਸਾਂਭ ਸੰਭਾਲੀ ਸਾਡੇ ਹੱਥ ਖੜੇ ਨੇ। ਉਹ ਗੁੰਗਿਓ, ਜੇ ਤੁਹਾਡੇ ਹੱਥ ਖੜੇ, ਤੁਹਾਨੂੰ ਮੰਤਰੀ ਕਾਹਲੇ ਬਣਾਇਆ?
ਕਿਸਾਨ ਇੱਕ ਵਾਰ ਫਿਰ ਸੰਘਰਸ਼ਾਂ ਦੀ ਰਾਹ ਤੇ ਦਿਖਾਈ ਦੇ ਰਿਹਾ ਹੈ। ਜੇਕਰ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਬੀਤੇ ਦਿਨੀ LandpoolingPolicy ਦਾ ਵਿਰੋਧ ਕੀਤਾ ਗਿਆ ਸੀ, ਆਪ ਆਗੂਆਂ ਦੀ ਪਿੰਡਾਂ ਦੇ ਵਿੱਚ ਐਂਟਰੀ ਬੰਦ ਕੀਤੀ ਗਈ ਸੀ। ਉਸ ਤੋਂ ਬਾਅਦ ਟਰੈਕਟਰ ਮਾਰਚ ਕੱਢਿਆ ਗਿਆ ਤੇ ਹੁਣ ਜਿਹੜਾ ਅੱਜ ਹੈ ਡੀਸੀ ਦਫ਼ਤਰਾਂ ਦੇ ਬਾਹਰ ਦੋ ਘੰਟੇ ਦੇ ਧਰਨੇ ਦਾ ਐਲਾਨ ਕੀਤਾ ਗਿਆ ਸੀ। ਹਾਲਾਂਕਿ ਅੱਜ Hoshiarpur ਦੀ ਗੱਲ ਕਰੀਏ ਤਾਂ ਸਵੇਰ ਤੋਂ ਹੀ ਭਾਰੀ ਬਾਰਿਸ਼ ਹੋਣ ਕਰਕੇ ਹਾਲਾਤ ਕੁਝ ਅਜਿਹੇ ਲੱਗਦੇ ਸੀ ਕਿ ਇਹ ਜਿਹੜਾ ਅੱਜ ਰੋਸ ਧਰਨਾ ਹੈ ਇਹ ਕਾਮਯਾਬ ਨਹੀਂ ਹੋਏਗਾ, ਪਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕਿਸਾਨ ਹੱਲੇ ਵੀ ਇੱਥੇ ਪਹੁੰਚੇ ਹਨ, ਜਿਹੜੇ ਕਿ Punjab ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਨਜ਼ਰ ਆ ਰਹੇ ਹਨ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਰੋਸ ਜਿਹੜਾ ਹੈ ਉਹ ਵੱਧਦਾ ਦਿਖਾਈ ਦੇ ਰਿਹਾ ਹੈ ਔਰ ਕਿਵੇਂ Punjab ਸਰਕਾਰ ਦੇ ਖਿਲਾਫ ਇਹ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਸਾਫ਼ ਤੌਰ ਤੇ ਦੇਖ ਰਹੇ ਹੋ, ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਅੱਜ ਜਿਹੜਾ ਹੈ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਡੀਸੀ ਦਫ਼ਤਰਾਂ ਦੇ ਬਾਹਰ ਜਿਹੜੇ ਦੋ ਘੰਟੇ ਲਈ ਜਿਹੜਾ ਹੈ ਧਰਨਾ ਲਗਾਇਆ ਗਿਆ ਸੀ ਔਰ ਤਸਵੀਰਾਂ ਤੁਸੀਂ ਸਿੱਧੇ ਤੌਰ ਤੇ ਸਿੱਧੇ ਤੌਰ ਤੇ ਦੇਖ ਰਹੇ ਹੋ। ਔਰ ਅੱਜ ਦੀਆਂ ਮੰਗਾਂ ਬਾਰੇ ਇੱਕ ਵਾਰੀ ਤੁਹਾਨੂੰ ਜਾਣੂ ਕਰਾਉਂਦੇ ਹਾਂ। Punjab ਸਰਕਾਰ ਗੰਨੇ ਦੀ ਸਬਸਿਡੀ ਜਿਹੜੀ ਹੈ ਬਕਾਇਆ ਰਾਸ਼ੀ ਤੁਰੰਤ ਉਹ ਖਾਤਿਆਂ ਦੇ ਵਿੱਚ ਪਾਵੇ। ਲੈਂਡ ਪੂਲਿੰਗ ਸਕੀਮ ਦਾ ਵੀ ਇਹਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ ਅਤੇ Punjab ਸਰਕਾਰ ਆਉਣ ਵਾਲੇ ਝੋਨੇ ਦੇ ਸੀਜ਼ਨ ਤੇ ਕਿਸਾਨਾਂ ਦੀ ਲੁੱਟ ਰੋਕਥਾਮ ਨੂੰ ਦਾ ਉਪਰਾਲਾ ਲੱਭੇ, ਠੋਸ ਬਣਾਵੇ। Punjab ਸਰਕਾਰ ਅਵਾਰਾ ਪਸ਼ੂਆਂ ਤੇ ਸੂਰਾਂ ਦੀ ਰੋਕਥਾਮ ਲਈ ਯੋਗ ਉਪਰਾਲਾ ਕਰੇ ਅਤੇ ਯੂਰੀਆ ਖਾਦ ਦੀ ਘਾਟ ਲਈ Punjab ਸਰਕਾਰ ਕੋਈ ਉਪਰਾਲਾ ਕਰੇ। ਅਜਿਹੀਆਂ ਕੁਝ ਮੰਗਾਂ ਨੂੰ ਲੈ ਕੇ ਅੱਜ ਡੀਸੀ ਦਫ਼ਤਰਾਂ ਦੇ ਬਾਹਰ ਵੱਡਾ ਧਰਨਾ ਲੱਗਾ ਹੈ। ਸਾਡੇ ਨਾਲ ਦੁਆਬਾ ਕਿਸਾਨ ਕਮੇਟੀ ਦੇ ਪ੍ਰਧਾਨ ਜੰਗਵੀਰ ਸਿੰਘ ਨੇ, ਉਹਨਾਂ ਨਾਲ ਗੱਲ ਕਰਾਂਗੇ। ਜੰਗਵੀਰ ਜੀ, ਅੱਜ ਜਿਹੜਾ ਹੈ ਅਲੱਗ-ਅਲੱਗ ਮੁੱਦਿਆਂ ਨੂੰ ਲੈ ਕੇ, ਉਹਦੇ ਵਿੱਚ ਹੀ ਚਾਹੇ ਲੈਂਡ ਪੂਲਿੰਗ ਸਕੀਮ ਹੋਵੇ, ਚਾਹੇ ਗੰਨੇ ਦੀ ਸਬਸਿਡੀ ਨੂੰ ਲੈ ਕੇ ਹੋਵੇ, ਚਾਹੇ ਯੂਰੀਆ ਦੀ ਘਾਟ ਨੂੰ ਲੈ ਕੇ, ਕਈ ਮੁੱਦਿਆਂ ਤੇ ਅੱਜ ਇਹ ਵਿਸ਼ਾਲ ਧਰਨਾ ਲਾਇਆ ਗਿਆ ਹੈ। ਸਵੇਰੇ ਲੱਗਦਾ ਸੀ ਵੀ ਧਰਨਾ ਕਿਤੇ ਸਫਲ ਨਹੀਂ ਹੋ ਸਕੇਗਾ ਕਿਉਂਕਿ ਸਵੇਰੇ ਬਾਰਿਸ਼ ਦਾ ਮਾਹੌਲ ਸੀ। ਅੱਜ ਐਡੀ ਵੱਡੀ ਗਿਣਤੀ 'ਚ ਕਿਸਾਨ ਵੀ ਇੱਥੇ ਪਹੁੰਚੇ ਨੇ, ਕੀ ਕਹੋਗੇ?
ਵੇਖੋ, ਲੋਕ ਦੁਖੀ ਆ, ਕਿਸਾਨ ਦੁਖੀ ਆ। ਸਵੇਰੇ ਬਾਰਿਸ਼ ਲਗਾਤਾਰ ਪੈ ਰਹੀ ਸੀ, ਪਰ ਫਿਰ ਵੀ ਗੈਦਰਿੰਗ ਨੂੰ ਥੋੜਾ ਫਰਕ ਪਿਆ ਆ, ਪਰ ਲੋਕ ਨਿਕਲ ਕੇ, ਕਿਸਾਨ ਨਿਕਲ ਕੇ ਫਿਰ ਵੀ ਆ ਗਏ ਆ। ਹਾਲੇ ਤੱਕ ਸਾਡੇ ਦੋ ਤਿੰਨ ਸਰਕਲ ਜਿਹੜੇ ਆ, ਮੁਕੇਰੀਆਂ, ਦਸੂਹਾ ਸਰਕਲ ਹਾਲੇ ਆ ਰਹੇ ਆ। ਸੋ ਕਹਿਣ ਤੋਂ ਭਾਵ ਹੈਗਾ ਕਿ ਦੁਖੀ ਹੋ ਕੇ ਕਿਸਾਨ ਅੱਜ ਸੜਕਾਂ ਦੇ ਉੱਪਰ ਆ ਔਰ ਸ਼ੁਰੂਆਤ ਕੀਤੀ ਆ ਡੀਸੀ ਦਫ਼ਤਰ Hoshiarpur ਤੋਂ। ਅੱਜ ਉਹਨਾਂ ਨੂੰ ਮੰਗ ਪੱਤਰ ਵੀ ਦਵਾਂਗੇ, ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦਵਾਂਗੇ ਔਰ ਇਹਨਾਂ ਨੂੰ ਸਮਾਂ ਵੀ ਦਵਾਂਗੇ। ਫੇਰ ਕਹਿ ਦਿੰਦੇ ਜਾ ਕੇ ਤਾਂ ਜਿਹੜੇ ਆ ਮੁੱਖ ਮੰਤਰੀ ਸਾਹਿਬ ਕਹਿੰਦੇ ਜਾ ਕੇ ਰੋਡਾਂ ਤੇ ਬਹਿ ਜਾਂਦੇ ਆ। ਸੋ ਮੇਨ ਮੰਗਾਂ ਸਾਡੀਆਂ ਇਹਦੇ ਵਿੱਚ ਕੀ ਆ?
ਗੰਨੇ ਦੀ ਸਬਸਿਡੀ ਜਿਹੜੀ Punjab ਸਰਕਾਰ ਨੇ ਕਿਹਾ ਸੀ ਇਕਾਹਠ ਰੁਪਏ ਖਾਤਿਆਂ 'ਚ ਪਾਵਾਂਗੇ, ਦੋ ਸੌ ਸੰਤਾਲੀ ਕਰੋੜ ਰੁਪਈਆ ਸੀ, ਉਹਦੇ ਵਿੱਚੋਂ ਇੱਕ ਸੌ ਤੇਤੀ ਕਰੋੜ ਰੁਪਈਆ ਹਾਲ ਤੱਕ ਸਾਡਾ ਰਹਿੰਦਾ ਆ। ਉਹ ਤੁਰੰਤ ਖਾਤਿਆਂ 'ਚ ਪਾਉਣ। ਉਹਦੇ ਵਾਸਤੇ ਇਹਨਾਂ ਦੇ ਮੰਤਰੀ ਅਮਨ ਅਰੋੜਾ ਜੀ ਨੂੰ ਮਿਲੇ ਸੀ, ਕੇਨ ਕਮਿਸ਼ਨ ਸਾਹਿਬ ਨਾਲ ਹੀ ਬਾਰ-ਬਾਰ ਜਿਹੜੀ ਆ ਤਾਲਮੇਲ ਹੋਇਆ, ਉਹਨਾਂ ਨੂੰ ਮੰਗ ਪੱਤਰ ਦਿੱਤਾ ਤੇ ਹੋਰ ਅਧਿਕਾਰੀਆਂ ਨਾਲ ਗੱਲਬਾਤ ਕੀਤੀ, ਪਰ ਅੱਜ ਤਿੰਨ ਹਫ਼ਤੇ ਬੀਤ ਗਏ ਤੇ ਅਸੀਂ ਮਜਬੂਰਨ ਹੋ ਕੇ ਅੱਜ ਧਰਨਾ ਲਾਉਣ ਵਾਸਤੇ ਮਜਬੂਰ ਹੋ ਗਏ ਆ।
ਜੰਗਵੀਰ ਜੀ, ਇੱਕ ਬੜਾ ਇਮੋਸ਼ਨਲ ਜਿਹਾ ਸਵਾਲ ਪੁੱਛਦੇ ਆ ਬਈ, ਲਗਾਤਾਰ ਪਹਿਲਾਂ ਕੇਂਦਰ ਸਰਕਾਰ ਖਿਲਾਫ ਧਰਨੇ, ਹੁਣ ਆਪ ਬਣਾਈ Punjab ਸਰਕਾਰ ਖਿਲਾਫ ਧਰਨੇ, ਕਿਸਾਨ ਦੀ ਜ਼ਿੰਦਗੀ ਕੀ ਰਹਿ ਗਈ ਹੈ? ਹਰ ਵੇਲੇ ਸੜਕਾਂ ਤੇ, ਚਾਹੇ ਉਹ ਫਸਲ ਬੀਜਣੀ ਹੋਵੇ ਤਾਂ ਧਰਨੇ, ਚਾਹੇ ਉਹ ਫਸਲ ਵੇਚਣੀ ਹੋਵੇ ਤਾਂ ਧਰਨੇ, ਜੇ ਹੱਕ ਲੈਣੇ ਹੋਣ ਤਾਂ ਧਰਨੇ, ਹੁਣ ਲੈਂਡ ਪੂਲਿੰਗ ਸਕੀਮ।
ਦੇਖੋ, ਅਸੀਂ ਤੇ ਵੈਸੇ ਸੋਚਿਆ ਸੀ ਵੀ ਨਵਾਂ ਬਦਲ ਆਊਗਾ। ਚੁਰਾਨਵੇਂ ਐਵੇਂ ਥੋੜੀ ਜਿੱਤ ਗਏ ਸੀਗੇ ਵੀ ਚੁਰਾਨਵੇਂ ਕਿਤੇ ਹਵਾ ਨਾਲ ਹੀ ਜਿੱਤ ਗਿਆ। ਇੱਕ ਬਦਲ ਨੂੰ ਲੈ ਕੇ ਜਿੱਤੇ ਸੀ, ਇੱਕ ਆਸ ਨੂੰ ਲੈ ਕੇ ਜਿੱਤੇ ਸੀ। ਇੱਕ ਅਸੀਂ ਵੀ ਕਿਹਾ ਸੀ ਸਾਨੂੰ ਧਰਨੇ ਲਾਉਣੇ ਪੈਣਗੇ, ਪਰ ਹੋ ਗਿਆ ਉਹ ਢੋਲਟ, ਕਰਪਸ਼ਨ ਫੈਲ ਗਈ, ਗੁੰਡਾਗਰਦੀ ਫੈਲ ਗਈ, ਧਰਨੇ ਤੇ ਧਰਨਾ ਲੱਗਣ ਲੱਗ ਪਿਆ, ਲੈਂਡ ਪੂਲਿੰਗ ਸਕੀਮ ਲੈ ਕੇ ਆ ਗਏ। ਸੋ ਕਹਿਣ ਤੋਂ ਬਾਵਜੂਦ ਯੂਰੀਏ ਦੀ ਘਾਟ ਦੇਖੋ, ਤਰਾਹ ਤਰਾਹ ਕਰਦੇ ਫਿਰਦੇ ਲੋਕ, ਮਿਲਦਾ ਨਹੀਂ, ਜੇ ਮਿਲਦਾ ਉਹਦੇ ਨਾਲ ਪੰਜ ਛੇ ਸੌ ਦਾ ਪ੍ਰੋਡਕਟ ਦਿੰਦੇ ਆ। ਸੋ ਕਹਿਣ ਤੋਂ ਭਾਵ ਅਵਾਰਾ ਪਸ਼ੂ, ਸੂਰ, ਕੁੱਤੇ, ਕੋਈ ਰੋਕਥਾਮ ਨਹੀਂ ਹੈਗੀ। ਸੋ ਅਸੀਂ ਆਪਣੇ ਪੈਸੇ ਲੈਣ ਵਾਸਤੇ ਸੜਕਾਂ ਤੇ ਬੈਠੇ ਆ, ਸੁਣਵਾਈ ਕਿਤੇ ਨਹੀਂ ਹੋ ਰਹੀ, ਦੁਖੀ ਹੋ ਗਏ।
ਜ਼ਿੰਦਗੀ ਜ਼ਿੰਦਗੀ ਕਿਸਾਨ ਦੀ ਜ਼ਿੰਦਗੀ ਕੀ ਰਹਿ ਗਈ?
ਕਿਸਾਨ ਦੀ ਜ਼ਿੰਦਗੀ ਪਹਿਲਾਂ ਤਾਂ ਖੇਤ ਦੇ ਵਿੱਚ ਰੁਲਦਾ, ਫਿਰ ਆਪਦਾ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ, ਤਾਂ ਫਿਰ ਆ ਦੇਖੋ ਧਰਨੇ ਲਾਉਣ ਵਾਸਤੇ ਸੜਕਾਂ ਤੇ ਮਜਬੂਰ ਹੁੰਦਾ। ਫਿਰ ਦੂਜੇ ਪਾਸੇ ਸਾਡੇ ਸੀਐਮ ਸਾਹਿਬ ਕਹਿੰਦੇ ਜਾਲੀ ਕਿਸਾਨ ਆ। ਉਹ ਦੱਸੋ, ਤੁਹਾਡੀ ਨਿਗਾਹ 'ਚ ਫਰਕ ਪੈ ਗਿਆ?
ਸੈਂਕੜਿਆਂ ਵੀਡੀਓ ਸੈਂਕੜਿਆਂ ਵੀਡੀਓ ਸੋਸ਼ਲ ਮੀਡੀਆ ਤੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਵਾਇਰਲ ਹੋ ਰਹੀਆਂ, ਜਿਨ੍ਹਾਂ ਵਿੱਚ ਕਿਸਾਨ ਵੀਰ ਲਗਾਤਾਰ ਇਹ ਕਹਿ ਰਹੇ ਸਾਡੀ ਜ਼ਮੀਨ 'ਚ ਵੜੋਗੇ ਤਾਂ ਜਾਂ ਆਪ ਮਰਾਂਗੇ ਜਾਂ ਕਿਸੇ ਨੂੰ ਮਾਰਾਂਗੇ। ਤੇ ਜੇ ਅਜਿਹੇ ਕੋਈ ਹਾਲਾਤ ਆਉਂਦੇ ਨੇ ਵੀ ਤੁਹਾਡੀਆਂ ਜ਼ਮੀਨਾਂ ਦੇ ਵਿੱਚ ਐਂਟਰ ਕਰਦੇ ਨੇ, ਤਾਂ ਕੀ ਕੀ ਸੋਚ?
ਭਾਜੀ, ਸਿੱਧੀ ਆਰ-ਪਾਰ ਦੀ ਲੜਾਈ ਆ। ਦੇਖੋ, ਹੁਣ ਸੋਚਣੇ ਸਮਝਣ ਵਾਲਾ ਗੱਲ ਕੋਈ ਨਹੀਂ। ਜਿਹੜਾ ਉੱਥੇ ਆਇਆ ਉਹਨੂੰ ਲੰਮਾ ਵੀ ਪਾਵਾਂਗੇ, ਫੜ ਕੇ ਬੰਨਾਂਗੇ ਵੀ, ਫਿਰ ਛੱਡਾਂਗੇ। ਸਤਾਈ ਤੱਕ ਇਹਨਾਂ ਨੂੰ ਰੱਖਾਂਗੇ। ਜਿਹੜਾ ਗੁੰਗੇ ਬੈਠੇ ਨਾ ਚੁਰਾਨਵੇਂ ਦੇ ਚੁਰਾਨਵੇਂ, ਇਹਨਾਂ ਦੇ ਮੂੰਹ ਚੋਂ ਅੱਜ ਜ਼ਬਾਨ ਨਹੀਂ ਨਿਕਲਦੀ। ਨਾ ਤੁਸੀਂ ਕਿਸਾਨ ਦੇ ਖਾਤੇ 'ਚ ਪੈਸੇ ਪਾਉਣੇ ਆ, ਨਾ ਤੁਸੀਂ ਕਿਸਾਨ ਦੀ ਮਾਂ ਜਿਹੜੀ ਜ਼ਮੀਨ ਜਾ ਰਹੀ ਆ ਤੁਸੀਂ ਉਹਦੇ ਬਾਰੇ ਬੋਲਦੇ ਆ, ਚੁੱਪ ਕਰਕੇ ਬੈਠੇ ਆ। ਮੰਤਰੀ ਸਾਡੇ ਜ਼ਿਲ੍ਹੇ ਦੇ, ਐਮਐਲਏ ਸਾਡੇ ਜ਼ਿਲ੍ਹੇ ਦੇ। ਚਲੋ ਤਰਾਸਦੀ ਦੀ ਗੱਲ ਆ ਵੀ ਸਾਡੇ ਦੁਆਬੇ ਦਾ ਕਦੀ ਮੁੱਖ ਮੰਤਰੀ ਨਹੀਂ ਬਣਿਆ, ਚਲੋ ਮਾਲਵੇ ਦਾ ਸਹੀ, ਸਾਡੇ Punjab ਦਾ ਤਾਂ ਹੈਗਾ। ਅੱਜ ਤਰਾਸਦੀ ਇਸ ਗੱਲ ਦੀ, ਇਹਨਾਂ ਨੂੰ ਸਬਕ ਸਿਖਾਵਾਂਗੇ। ਜਿਹੜਾ ਅੱਖ ਕਰਕੇ ਦੇਖੂਗਾ ਉਹਦੀ ਅੱਖ ਕੱਢਾਂਗੇ, ਜਿਹੜਾ ਲੱਤ ਪਰੂਗਾ ਉਹਦੀ ਲੱਤ ਵੱਢਾਂਗੇ। ਮਤਲਬ ਆਰ-ਪਾਰ ਦੀ ਲੜਾਈ ਲੜਾਂਗੇ, ਜ਼ਮੀਨ ਤੇ ਇਹਨਾਂ ਨੂੰ ਕਬਜ਼ਾ ਨਹੀਂ ਕਰਨ ਦਿੰਦੇ।
ਜਦੋਂ ਸਰਕਾਰ ਹੋਂਦ ਵਿੱਚ ਆਈ ਸੀ ਤਾਂ ਖਾਸ ਤੌਰ ਤੇ ਇਹ ਗੱਲ ਕਹੀ ਗਈ ਸੀ ਵੀ ਕਿਸਾਨਾਂ ਦੀ ਔਰ ਆਮ ਲੋਕਾਂ ਦੀ ਸਰਕਾਰ, ਆਮ ਲੋਕਾਂ ਦੇ ਬਾਰੇ ਸੋਚਣ ਦੀ ਸੋਚਣ ਵਾਲੀ ਸਰਕਾਰ, ਆਮ ਬੰਦਿਆਂ ਦੀ ਸਰਕਾਰ। ਕਿੰਨੀ ਕੁ ਆਮ ਬੰਦਿਆਂ ਦੀ ਸਰਕਾਰ?
ਕਿਸੇ ਆਮ ਦੀ ਨਹੀਂ ਗੀ, ਕਿਸੇ ਆਮ ਲੋਕ ਦੀ ਸਰਕਾਰ ਨਹੀਂ, ਖਾਸ ਪਾਰਟੀ ਆ, ਖਾਸ ਲੋਕਾਂ ਦੀ ਸਰਕਾਰ ਆ, ਕਾਰਪੋਰੇਟ ਦੀ ਸਰਕਾਰ ਆ। ਜੇ ਆਮ ਲੋਕਾਂ ਦੀ ਹੁੰਦੀ ਤੇ LandpoolingPolicy ਵਾਪਸ ਨਾ ਲੈਂਦੇ। ਕਿੱਡੀ ਕੁ ਸਾਲੀ ਲੋੜ ਪਈ ਓ ਆ? ਕਿਹੜੇ ਗੈਰ ਪੰਜਾਬੀ ਤੁਸੀਂ ਇੱਥੇ ਆ ਕੇ ਵਸਾਉਣੇ ਆ? ਜਿੰਨੇ ਹੁਣ ਚੰਡੀਗੜ੍ਹ ਅਠਾਈ ਹਜ਼ਾਰ ਤਿੰਨ ਸੌ ਤੇਤੀ ਏਕੜ ਦੇ ਵਿੱਚ ਵਸਿਆ ਤੇ ਆ ਪੈਂਹਠ ਹਜ਼ਾਰ ਏਕੜ ਤੁਸੀਂ ਅੱਜ ਕਰਨ ਲੱਗੇ ਆ। ਇਹੋ ਜਿਹੇ ਤਿੰਨ ਚੰਡੀਗੜ੍ਹ ਬਣ ਜਾਣੇ। ਉਹ ਬਸੋਂ ਕਿੱਥੋਂ ਲੈ ਕੇ ਆਉਣੀ ਆ? ਆਬਾਦੀ ਕਿੱਥੋਂ ਲਿਆਉਣੀ ਆ? ਮੁੱਖ ਮੰਤਰੀ ਸਾਹਿਬ ਬਾਹਰਲੇ ਲੈ ਕੇ ਆਉਣੇ ਆ, ਉਹਨਾਂ ਦੀਆਂ ਵੋਟਾਂ ਬਣਾਉਣੀਆਂ, Punjab ਨੂੰ ਖਤਮ ਕਰਨਾ। ਬਸ ਇਹੀ ਏਜੰਡਾ ਜਿਹੜਾ ਆ ਉਹ ਬੀਜੇਪੀ ਦਾ ਸੀਗਾ, ਇਹ ਏਜੰਡਾ ਮੁੱਖ ਮੰਤਰੀ ਦਾ। ਕਾਲ ਉੱਪਰੋਂ ਆਉਂਦੀ ਆ, ਹੁਕਮ ਉੱਪਰੋਂ ਆਉਂਦੇ ਆ, ਇਹ ਤਾਂ ਬਸ ਮੁਜਨੂ ਵਾਂਗੂ ਸਿਰ ਹਿਲਾਈ ਜਾਂਦੇ ਆ।
ਵੀਰ ਜੀ, ਜੰਗਵੀਰ ਉਹਨਾਂ ਨੇ ਦੱਸਿਆ ਵੀ ਇਹ ਸਿੱਧੇ ਤੌਰ ਤੇ ਸਾਡੇ ਨਾਲ ਧੱਕਾ ਹੋ ਰਿਹਾ। ਤੁਸੀਂ ਪਹਿਲਾਂ aam aadmi party ਦੇ ਆਗੂਆਂ ਦੀ ਐਂਟਰੀ ਦੇ ਬੰਦ ਦੇ ਬੋਰਡ ਲਾਤੇ, ਉਸ ਤੋਂ ਬਾਅਦ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪੂਰੇ ਜ਼ਿਲ੍ਹੇ 'ਚੋਂ ਇੱਕ ਰੋਸ ਮਾਰਚ ਕੱਢਿਆ, ਉਸ ਤੋਂ ਬਾਅਦ ਅੱਜ ਧਰਨੇ ਤੇ ਡੀਸੀ ਦਫ਼ਤਰ ਦੇ ਬਾਹਰ ਬੈਠੇ ਹੋ, ਪਰ ਸਰਕਾਰ ਦਾ ਤਾਂ ਹਾਲੇ ਤੱਕ ਕੋਈ ਪ੍ਰਤੀਕਰਮ ਸਾਹਮਣੇ ਨਹੀਂ ਆਉਂਦਾ।
ਦੇਖੋ, ਗੱਲ ਇਸ ਤਰ੍ਹਾਂ ਆ ਕਿ ਪਹਿਲਾਂ ਕਹਿੰਦੇ ਸਰਕਾਰ ਨਿਆਣੀ ਆ, ਹੁਣ ਸਰਕਾਰ ਬੁੱਢੀ ਹੋ ਗਈ ਆ। ਅਸੀਂ ਚਾਹੁੰਦੇ ਆ ਵੀ ਇਹ ਹਜੇ ਤੱਕ ਵੀ ਸਮਝ ਜਾਵੇ, ਪਰ ਜਿਹੜੇ ਇਹਨਾਂ ਦੇ ਹਾਲਾਤ ਆ ਸਮਝਣ ਤੋਂ ਬਾਹਰ ਆ। ਆੜਾ ਲੈਂਡ ਪੂਲਿੰਗ ਦਾ ਇਹਨਾਂ ਨੇ ਮਸਲਾ ਲਿਆਂਦਾ ਆ, ਕਿਸਾਨਾਂ ਨੂੰ ਕਿਸਾਨਾਂ ਦੇ ਗਲਮੇ ਨੂੰ ਹੱਥ ਪਾਇਆ ਇਹਨਾਂ ਨੇ, ਤੇ ਜੇਕਰ ਇਹ ਇਸੇ ਤਰ੍ਹਾਂ ਨਾ ਹਟੇ ਤੇ ਗਲਮੇ ਨੂੰ ਹੱਥ ਇਹਨਾਂ ਦੇ ਨੂੰ ਵੀ ਪਾਵਾਂਗੇ। ਤੁਸੀਂ ਕੱਲ ਦੀ ਪਰਸੋਂ ਦੀ ਖਬਰ ਸੁਣ ਲਓ, ਆੜਾ ਝੋਨੇ ਦਾ ਮਸਲਾ ਚੱਲਦਾ ਸੀਗਾ, ਆ ਸਾਡੇ ਤਿੰਨ ਚਾਰ ਮੰਤਰੀ ਬੈਠੇ ਆ, ਉਹ ਕਹਿੰਦੇ ਝੋਨੇ ਦੀ ਫਸਲ ਦੀ ਸਾਂਭ ਸੰਭਾਲ ਲਈ ਸਾਡੇ ਹੱਥ ਖੜੇ ਨੇ। ਉਹ ਗੁੰਗਿਓ, ਜੇ ਤੁਹਾਡੇ ਹੱਥ ਖੜੇ ਤੁਹਾਨੂੰ ਮੰਤਰੀ ਕਾਹਲੇ ਬਣਾਇਆ? ਤੁਸੀਂ ਡੁੱਬ ਕੇ ਮਰ ਜਾਓ ਕਿਸੇ ਦਰਿਆ ਦੇ ਵਿੱਚ। ਤੁਹਾਨੂੰ ਅਸੀਂ ਮੰਤਰੀ ਇਸ ਕਰਕੇ ਬਣਾਇਆ ਵੀ ਤੁਸੀਂ ਹੱਥ ਖੜੇ ਕਰਦੇ ਹੋ। ਕਹਿੰਦੇ ਸੈਂਟਰ ਦੇ ਹੱਥ ਨੇ, ਸੈਂਟਰ ਨੇ ਸਾਰਾ ਕੁਝ ਕਰਨਾ, ਤਾਂ ਤੁਹਾਨੂੰ ਜਿਹੜੇ ਤਨਖਾਹਾਂ ਦਿੰਦੇ ਆ ਇਹਨਾਂ ਦਾ ਆ ਜਿਹੜੇ ਇੰਨੇ ਤੁਹਾਡਾ ਢਿੱਡ ਭਰਦੇ ਆ, ਇਹਨਾਂ ਨੂੰ ਤੁਸੀਂ ਉੱਤੇ ਬੋਝ ਬਣੇ ਹੋ ਆ, ਕਾਹਦੇ ਲਈ ਤੁਸੀਂ ਬਣੇ ਹੋ ਆ? ਸਰਕਾਰ ਕਾਹਦੇ ਲਈ ਚੁਣੀ ਆ?
ਕਿਸਾਨ ਜ਼ਮੀਨਾਂ ਤੇ ਤਾਂ ਰਹਿ ਹੀ ਨਹੀਂ ਗਿਆ। ਕਿਸਾਨ ਤਾਂ ਕਦੀ ਕੇਂਦਰ ਸਰਕਾਰ ਖਿਲਾਫ ਧਰਨਿਆਂ ਤੇ, ਕਦੀ Punjab ਸਰਕਾਰ ਧਰਨਿਆਂ ਦੇ ਖਿਲਾਫ ਧਰਨਿਆਂ ਤੇ।
ਦੇਖੋ, ਇੱਕ ਬਦਲਾਅ ਲਿਆਂਦਾ ਸੀਗਾ, ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ, ਸਾਨੂੰ ਆਸ ਸੀਗੀ ਵੀ ਧਰਨੇ ਤੋਂ ਛੁਟਕਾਰਾ ਮਿਲ ਜੂ ਸਾਨੂੰ, ਪਰ ਸਾਨੂੰ ਇਹ ਨਹੀਂ ਸੀ ਪਤਾ ਵੀ ਇਹ ਜਿਹੜੇ ਹੈਗੇ ਇੱਕ ਨਸਲੇ ਆ, ਇਹ ਨਸਲੀ ਨਹੀਂ ਹੈਗੇ। ਜੇ ਨਸਲ ਦੇ ਹੁੰਦੇ ਨਾ ਤੇ ਅੱਜ ਨੂੰ ਸਾਨੂੰ ਆ ਪੰਗੇ ਨਾ ਕਰਨੇ ਪੈਂਦੇ। ਆ ਜਿਹੜਾ ਸਾਡਾ ਮੁੱਖ ਮੰਤਰੀ ਆ, ਇਹ ਸੁਧਾ ਇੱਕ ਨਸਲਾ ਨਿਕਲਿਆ ਸਾਨੂੰ। ਸਟੇ ਸਟੇਜ ਸਾਂਭਦਾ ਸਾਂਭਦਾ ਸਟੇਜ ਤੇ ਇਹਨੂੰ ਸਟੇਜ ਤੇ ਲਿਆ ਕੇ ਬਹਾਲ ਦਿੱਤਾ। ਗਲਤੀ ਵੀ ਸਾਡੀ ਆ ਤੇ ਉਹਦਾ ਖਮਿਆਜਾ ਅਸੀਂ ਬਹੁਤ ਜ਼ਿਆਦਾ ਭੁਗਤ ਰਹੇ ਆ, ਪਰ ਸਾਨੂੰ ਆਸ ਨਹੀਂ ਸੀ ਵੀ ਇਦਾਂ ਦਾ ਕੰਮ ਇਹ ਕਰੂਗਾ, ਪਰ ਬਹੁਤ ਮਾੜਾ ਕੀਤਾ। ਪਰ ਆਉਣ ਵਾਲੇ ਸਮੇਂ 'ਚ ਇਹਨਾਂ ਦੇ ਬਹੁਤ ਮਾੜਾ ਹਾਲਤ ਹੋਊਗੀ।
ਜੰਗਵੀਰ ਜੀ, ਜਿਵੇਂ ਕਿ ਹਾਲੇ ਤੱਕ ਸਰਕਾਰ ਦਾ ਕੋਈ LandpoolingPolicy ਨੂੰ ਲੈ ਕੇ ਬਿਆਨ ਅਜਿਹਾ ਸਾਹਮਣੇ ਨਹੀਂ ਆਇਆ ਵੀ ਇਹਦੇ ਬਾਰੇ ਸੋਚਿਆ ਜਾਵੇਗਾ, ਵਾਪਸ ਲਿਆ ਜਾਵੇਗਾ, ਕੁਛ ਇਦਾਂ ਦੀ ਗੱਲ ਨਹੀਂ ਆਈ। ਜੇ ਆਉਣ ਵਾਲੇ ਦਿਨਾਂ 'ਚ ਵੀ ਅਜਿਹਾ ਹੀ ਰਿਹਾ ਤਾਂ ਫਿਰ ਅਗਲਾ ਕੀ ਸੋਚ?
ਦੇਖੋ, ਅਗਲੀ ਪਲੈਨਿੰਗ ਕਰ ਰਹੇ ਆ, ਐਸਕੇਐਮ ਵੀ ਕਰ ਰਿਹਾ ਤੇ ਦੂਜੀਆਂ ਜਥੇਬੰਦੀਆਂ ਵੀ ਕਰ ਰਹੀਆਂ। ਅਗਲੀ ਪਲੈਨਿੰਗ ਇਹ ਆ ਕਿ ਵੀ ਹੁਣ ਧਰਨੇ ਲੱਗਣਗੇ, ਜਿਹੜਾ ਚੰਡੀਗੜ੍ਹ ਘੇਰਾਂਗੇ, ਉੱਥੇ ਜਿਹੜਾ ਪੱਕਾ ਹੀ ਧਰਨਾ ਲਾਉਣਾ ਪਊਗਾ, ਇਹਨਾਂ ਦੇ ਘਰਾਂ ਦੇ ਘਰਾਓ ਕਰਾਂਗੇ, ਸੜਕਾਂ ਤੇ ਆਵਾਂਗੇ। ਬਸ ਆਹੀ ਕੁਝ ਹੋਣਾ, ਹੋਰ ਸਾਡੇ ਕੋਲ ਕੀ ਆ?
ਜ਼ਮੀਨਾਂ 'ਚ ਵੜਨ ਦਊ?
ਜ਼ਮੀਨਾਂ 'ਚ ਕਿਹਨੇ ਵੜਨ ਦੇਣਾ? ਬੋਰਡ ਤੇ ਲਾਤੇ ਆ, ਕਦੀ ਵੀ ਨਹੀਂ ਐਂਟਰੀ ਵੀ ਨਹੀਂ ਗਈ। ਇਹ ਤਾਂ ਅੱਖ ਵੀ ਨਾ ਕਰਕੇ ਦੇਖਣ, ਲੱਤ ਵੀ ਨਾ ਪਾਉਣ, ਤੇ ਅਸੀਂ ਨਹੀਂ ਵੜਨ ਦੇਣਾ ਜ਼ਮੀਨਾਂ ਦੇ ਵਿੱਚ, ਨਾ ਇਹਨਾਂ ਨੂੰ ਅਕਵਾਇਰ ਕਰਨ ਦੇਣੀਆਂ, ਇਹਨਾਂ ਨੂੰ Punjab ਚੋਂ ਬਾਹਰ ਕੱਢਾਂਗੇ।
ਸੋ ਕਿਸਾਨਾਂ ਦਾ ਰੋਸ਼ ਤੁਹਾਨੂੰ ਸਿੱਧੇ ਤੌਰ ਤੇ ਦਿਖਾਇਆ, ਜਿਹਦੇ ਵਿੱਚ ਕਿਸਾਨ ਵੀਰਾਂ ਨੇ, ਕਿਸਾਨ ਆਗੂਆਂ ਨੇ ਇਹ ਗੱਲ ਸਿੱਧੇ ਤੌਰ ਤੇ ਕਹੀ ਹੈ ਕਿ ਜਿਹੜੇ ਮਸਲਿਆਂ ਨੂੰ ਲੈ ਕੇ ਅੱਜ ਇਹ ਰੋਸ ਧਰਨਾ ਕੀਤਾ ਜਾ ਰਿਹਾ ਹੈ, ਉਹਨਾਂ ਵਿੱਚੋਂ LandpoolingPolicy ਅਤੇ ਗੰਨੇ ਦੀ ਸਬਸਿਡੀ ਅਜਿਹੇ ਮਸਲੇ ਹਨ ਜਿਹੜੇ ਕਿ Punjab ਸਰਕਾਰ ਦੇ ਤੋਂ ਮੁੱਖ ਮੰਗਾਂ ਨੇ ਔਰ ਇਹਨਾਂ ਦੇ ਬਾਰੇ ਜੇਕਰ ਵਿਚਾਰ ਨਾ ਹੋਇਆ ਤਾਂ ਅੱਗੇ ਜਿਹੜੀ ਹੈ ਰਣਨੀਤੀ ਹੋਰ ਵੀ ਤਿੱਖੀ ਕੀਤੀ ਜਾਵੇਗੀ। ਕੈਮਰਾ ਪਰਸਨ ਸੁਨੀਲ ਨਾਲ ਯੋਗੇਸ਼ ਕੁਮਾਰ, PTC News, Hoshiarpur.